ਤੇ ਇਕੱਲਾ ਹੀ ਰਹਿ ਗਿਆ ਸੀ। ਫਿਰ ਰਾਤ ਨਿਕਲੇ, ਦੋ ਰਾਤਾਂ ਤਿੰਨ ਰਾਤਾਂ ਭੁੱਖੇ ਤੁਰੇ ਫਿਰਦੇ ਰਹੇ। ਲੱਤ ਦੇ ਵਿੱਚ ਆ ਗੋਲੀ ਵੱਜੀ, ਸਾਰੀ ਛਾਣਨੀ ਛਾਣਨੀ ਲੱਤ ਹੋਈ। ਤੇ ਫਿਰ ਤੀਜੇ ਦਿਨ ਆਣ ਕੇ ਤੀਜੀ ਰਾਤ ਕਿਸੇ ਦੇ ਘਰੋਂ ਰੋਟੀ ਖਾਧੀ ਤੇ ਫਿਰ ਕਿਸੇ ਨੇ ਪੱਟੀ ਕਰਾਈ। ਫਿਰ ਦੋ ਚਾਰ ਦਿਨ ਦਸ ਦਿਨ ਕਿਸੇ ਨੇ ਸੇਵਾ ਕੀਤੀ। ਫਿਰ ਗੱਡੀਆਂ ਦੇ ਰਾਹੀਂ ਫਿਰ ਆਏ ਇੱਧਰ। ਫਿਰ ਇੱਥੇ ਨਾਗੀਆਣੇ ਲਾਗੇ ਫਿਰ ਇੱਥੇ ਫਿਰ ਮੁਕਾਬਲਾ ਹੋਇਆ ਬੜਾ। ਇੱਥੇ ਮੁਕਾਬਲੇ 'ਚ ਫਿਰ ਚਾਰ ਚਾਰ ਸ਼ਹੀਦ ਸਿੰਘ ਸ਼ਹੀਦ ਹੋਏ। ਦੋ ਦੀ ਤੇ ਇੱਧਰ ਨੂੰ ਲੈ ਗਏ ਲਾਸ਼, ਤੇ ਇਹਨਾਂ ਦੋਵਾਂ ਦੀ ਬੰਬ ਦੀ ਤੇ ਇਹਦੀ ਇੱਧਰ ਬਟਾਲੇ ਲਾ ਲੈ ਗਏ ਇਹਨਾਂ ਦੀ ਲਾਸ਼। ਸਾਨੂੰ ਫਿਰ ਅਖਬਾਰ ਤੋਂ ਪਤਾ ਲੱਗਾ ਕਿ ਇਸ ਤਰ੍ਹਾਂ ਸ਼ਹੀਦ ਹੋ ਗਿਆ ਮੁਕਾਬਲੇ 'ਚ। ਉੱਥੋਂ ਜਾ ਕੇ ਫਿਰ ਫੁੱਲ ਹੀ ਮਿਲੇ ਸਾਨੂੰ, ਭੱਜ ਨੱਠ ਕਰਕੇ ਫਿਰ ਮੜੀਆਂ 'ਚੋਂ ਜਾ ਕੇ ਫੁੱਲ ਲਿਆਂਦੇ। ਇਹ ਛੋਟੇ ਸੀ, ਇਹਨਾਂ ਨੂੰ ਵੀ ਫਿਰ ਮਹੀਨਾ ਭਰ ਰੱਖਿਆ। ਫਿਰ ਕਦੀ ਕਿਤੇ ਲੈ ਜਾਣ, ਕਦੀ ਕਿਤੇ ਲੈ ਜਾਣ। ਮਹੀਨਾ ਭਰ ਪਿਤਾ ਇਹਨਾਂ ਦਾ ਮਗਰ ਤੁਰਿਆ ਫਿਰਦਾ ਰਿਹਾ, ਦੱਸ ਨਹੀਂ ਪੈਂਦੀ। ਮਹੀਨੇ ਬਾਅਦ ਫਿਰ ਇਹਨਾਂ ਨੂੰ ਛੱਡਿਆ। ਕਦੀ ਕਿਸੇ ਨੂੰ ਲੈ ਗਏ, ਕਦੀ ਕਿਸੇ ਨੂੰ ਲੈ ਗਏ, ਕਦੀ ਕਿਸੇ ਨੂੰ ਲੈ ਗਏ। ਜੋ ਚਾਚਾ ਦਾ ਸਭਨਾਂ ਨੂੰ ਕਿਤੇ ਕੁੱਟ ਕੁੱਟਮਾਰ ਕਰਨ ਵਾਲੇ ਛੱਡਿਆ ਕੁਛ ਉਹਨਾਂ ਨੇ, ਪਰ ਉਹ ਨਹੀਂ ਹੱਥ ਆਇਆ। ਉਹਦੀ ਇੱਕੋ ਬੇਨਤੀ ਸੀ ਕਿ ਮਾਤਾ ਗੁਰਦੁਆਰੇ ਜਾਣਾ ਤੇ ਇਹੋ ਅਰਦਾਸ ਕਰਨੀ ਕਿ ਮੇਰਾ ਪੁੱਤ ਹੱਥ ਨਾ ਪੁਲਿਸ ਦੇ ਆਵੇ। ਤੇ ਫਿਰ ਮਹਾਰਾਜ ਨੇ ਸੁਣੀ, ਹੱਥ ਵੀ ਨਹੀਂ ਪੁਲਿਸ ਦੇ ਆਇਆ। ਮੁਕਾਬਲੇ ਬੜੇ ਜਿੱਤੇ ਆ ਤੇ ਲਾਗੋਂ ਨਹੀਂ ਲੰਘ ਜਾਂਦਾ ਰਿਹਾ, ਤੇ ਪਰ ਪੁਲਿਸ ਦੀ ਅੱਖੀਂ ਦੇਖਦਾ ਦੇਖਦਾ ਨਹੀਂ ਰਿਹਾ। ਤੇ ਇਹੋ ਹੀ ਆ ਵੀ ਮੁਕਾਬਲੇ ਜਿੱਦਾਂ ਜਿੱਦਾਂ ਫਿਰ ਅਖੀਰ ਮੁਕਾਬਲੇ 'ਚ ਹੀ ਖਤਮ ਹੋਇਆ। ਆ ਬਾਅਦ 'ਚ ਫਿਰ ਪੈਨਸ਼ਨ ਮੇਰੀ ਲਾਈ ਉਹਨਾਂ ਨੇ ਤਿੰਨ ਹਜ਼ਾਰ ਰੁਪਈਆ। ਹੋਰ ਬਾਂਹ ਨਾ ਹੀ ਕਿਸੇ ਨੂੰ ਆਖਿਆ, ਨਾ ਕਿਸੇ ਨੇ ਫੜੀ ਆ। ਉਹਦੇ ਵਿੱਚੋਂ ਮੈਂ ਪੰਜਾਂ ਪੰਜਾਂ ਰੱਖ ਕੇ ਪਾਠ ਉਹਦਾ ਸਾਲ ਬਾਅਦ ਕਰਾਉਂਦੀ ਰਹੀ ਹਾਂ।